ਸਾਰੇ ਹੀ ਮਸੀਹ ਭਾਈਚਾਰੇ ਨੂੰ ਔਰ ਸਾਰੇ ਹੀ ਪੰਜਾਬ ਦੇ ਵਸਦੇ ਨੂੰ ਸਾਰਿਆਂ ਨੂੰ ਜੈ ਮਸੀਹ ਦੀ ਔਰ ਕ੍ਰਿਸਮਸ ਦੀ ਬਹੁਤ-ਬਹੁਤ ਮੁਬਾਰਕਾਂ। ਔਰ ਅੱਜ ਅਸੀਂ ਮੰਗ ਪੱਤਰ ਦੇਣ ਆਏ ਸੀ ਡੀਸੀ ਸਾਹਿਬ ਨੂੰ, ਕਿਉਂਕਿ ਕ੍ਰਿਸਮਸ ਦਾ ਮਹੀਨਾ ਹੈ ਸਾਡਾ ਦਸੰਬਰ, ਇੱਕ ਦਸੰਬਰ ਤੋਂ ਹੀ ਸਾਡੇ ਸੈਲੀਬ੍ਰੇਸ਼ਨ ਸ਼ੁਰੂ ਹੋ ਜਾਂਦੀਆਂ ਨੇ ਤੇ ਜਿੱਥੇ ਜਿੱਥੇ ਵੀ ਕ੍ਰਿਸਮਸ ਤੇ ਕਿਉਂਕਿ ਝਾਕੀਆਂ ਨਿਕਲਦੀਆਂ ਨੇ ਸਾਡੀਆਂ, ਕੈਰਲ ਸਿੰਗਿੰਗ ਨਿਕਲਦੀਆਂ ਨੇ, ਇਸ ਕਰਕੇ ਇਹਦੇ ਵਿੱਚ ਜਿਹੜਾ ਗੌਰਮੈਂਟ ਨੇ ਇੱਕ ਨਗਰ ਕੌਂਸਲਰ ਦੇ ਇਲੈਕਸ਼ਨ ਰੱਖ ਦਿੱਤੇ ਨੇ ਨਗਰ ਨਿਗਮ ਦੇ, ਉਹਦੇ ਵਿੱਚ ਮਸੀਹ ਭਾਈਚਾਰੇ ਦੇ ਵਿੱਚ ਬੜਾ ਰੋਸ ਆ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਸੀ ਕਿ ਜਿਹੜੀ ਇਹ ਚੋਣਾਂ ਦੀ ਡੇਟ ਆ ਇਹਨੂੰ ਅੱਗੇ ਕੀਤਾ ਜਾਵੇ, ਔਰ ਸਾਨੂੰ ਡੀਸੀ ਸਾਹਿਬ ਨੇ ਬੜਾ ਵਿਸ਼ਵਾਸ ਦਿਵਾਇਆ ਆ ਕਿ ਅਸੀਂ ਇਸ ਚੀਜ਼ ਨੂੰ ਤੁਹਾਡੇ ਮੰਗ ਪੱਤਰ ਤੇ ਅਸੀਂ ਗੌਰ ਕਰਾਂਗੇ ਔਰ ਅਸੀਂ ਜੋ ਵੀ ਸਾਡੇ ਕੋਲ ਹੋਊਗਾ ਅਸੀਂ ਜ਼ਰੂਰ ਕਰਾਂਗੇ।
ਪ੍ਰਿੰਸ ਹੋਤਾ ਹੈ ਜੀ। ਮੈਂ ਜ
ਅੱਛਾ ਭਾਜੀ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ ਡੀਸੀ ਸਾਹਿਬ ਨੂੰ, ਕਿਸ ਵਿਸ਼ੇ ਨੂੰ ਲੈ ਕੇ ਮੰਗ ਪੱਤਰ ਦੇਣ ਆਏ ਹੋ?
ਅਸੀਂ ਅੱਜ ਮਸੀਹ ਭਾਈਚਾਰੇ ਵੱਲੋਂ ਮੰਗ ਪੱਤਰ ਦੇਣ ਆਏ ਹਾਂ ਕਿ ਜਿਸ ਵਿੱਚ ਨਗਰ ਨਿਗਮ ਸਰਕਾਰ ਨੇ ਨਗਰ ਨਿਗਮ ਚੋਣਾਂ, ਕੌਂਸਲਰ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਇੱਕੀ ਦਸੰਬਰ ਨੂੰ, ਜਿਸ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਮਸੀਹ ਭਾਈਚਾਰੇ ਦਾ ਸਾਲ ਦੇ ਵਿੱਚ ਇੱਕੋ ਹੀ ਤਿਉਹਾਰ ਆ ਜਿਸ ਨੂੰ ਪੂਰੇ ਮਹੀਨੇ ਦੇ ਵਿੱਚ ਅਸੀਂ ਮਨਾਉਂਦੇ ਹਾਂ। ਸਾਰਾ ਮਹੀਨਾ ਤਿਉਹਾਰਾਂ ਦਾ ਮਹੀਨਾ ਆ। ਸਾਰਾ ਮਹੀਨੇ ਦੇ ਵਿੱਚ ਕੈਰਲ ਸਿੰਗਿੰਗ ਅਤੇ ਸ਼ੋਭਾ ਯਾਤਰਾਵਾਂ ਕੱਢੀਆਂ ਜਾਂਦੀਆਂ ਆ, ਅਤੇ ਜਿਸ ਵਿੱਚ ਅਸੀਂ ਡੀ ਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਆ ਕਿ ਇਸ ਚੋਣਾਂ ਦੀ ਡੇਟ ਨੂੰ ਅਗਲੇ ਮਹੀਨੇ ਕਰ ਦਿੱਤਾ ਜਾਵੇ ਤਾਂ ਜੋ ਇਸ ਤਿਉਹਾਰ ਨੂੰ ਅਸੀਂ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਾਸਟਰ ਪ੍ਰਿੰਸ ਜੋਸਫ ਹੈ।
ਅ, ਜੀ ਸਰ, ਅੱਜ ਜਿਹੜਾ ਮੰਗ ਪੱਤਰ ਦੇਣ ਆਏ ਹੋ, ਉਹਨੂੰ ਲੈ ਕੇ ਕੀ ਕਹਿਣਾ?
ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਹ ਡੇਟ ਰੱਖੀ ਗਈ ਹੈ ਚੋਣਾਂ ਦੀ, ਇਹ ਥੋੜ੍ਹੀ ਅੱਗੇ ਕੀਤੀ ਜਾਵੇ ਤਾਂ ਕਿ ਜਿੰਨੇ ਵੀ ਮਸੀਹ ਲੋਕ ਨੇ, ਪਰਮੇਸ਼ਵਰ ਦੇ ਲੋਕ ਨੇ, ਜਿਹੜੇ ਇਸ ਦਿਨ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਨੇ, ਉਹ ਆਪਣੇ ਪੂਰੇ ਟਾਈਮ ਦੇ ਨਾਲ ਇਸ ਪੂਰੇ ਆਨੰਦ ਨੂੰ ਮਨਾ ਸਕਣ, ਤਾਂ ਕਿ ਪਰਮੇਸ਼ਵਰ ਦੇ ਸੁਸਮਾਚਾਰ ਦੇ ਵਿੱਚ ਵਾਧਾ ਹੋ ਸਕੇ ਤੇ ਕੋਈ ਵੀ ਰੁਕਾਵਟ ਨਾ ਆਵੇ ਤੇ ਸਾਰੇ ਲੋਕ ਆਪਣੀ ਚੋਣ ਦਾ ਵੀ ਇਸਤੇਮਾਲ ਕਰ ਸਕਣ। ਸਾਰਿਆਂ ਨੂੰ ਜੈ ਮਸੀਹ ਕੀ।
ਸਾਰੇ ਹੀ ਮਸੀਹ ਭਾਈਚਾਰੇ ਨੂੰ ਔਰ ਸਾਰੇ ਹੀ ਪੰਜਾਬ ਦੇ ਵਸਦੇ ਨੂੰ ਸਾਰਿਆਂ ਨੂੰ ਜੈ ਮਸੀਹ ਦੀ ਔਰ ਕ੍ਰਿਸਮਸ ਦੀ ਬਹੁਤ-ਬਹੁਤ ਮੁਬਾਰਕਾਂ। ਔਰ ਅੱਜ ਅਸੀਂ ਮੰਗ ਪੱਤਰ ਦੇਣ ਆਏ ਸੀ ਡੀਸੀ ਸਾਹਿਬ ਨੂੰ, ਕਿਉਂਕਿ ਕ੍ਰਿਸਮਸ ਦਾ ਮਹੀਨਾ ਹੈ ਸਾਡਾ ਦਸੰਬਰ, ਇੱਕ ਦਸੰਬਰ ਤੋਂ ਹੀ ਸਾਡੇ ਸੈਲੀਬ੍ਰੇਸ਼ਨ ਸ਼ੁਰੂ ਹੋ ਜਾਂਦੀਆਂ ਨੇ ਤੇ ਜਿੱਥੇ ਜਿੱਥੇ ਵੀ ਕ੍ਰਿਸਮਸ ਤੇ ਕਿਉਂਕਿ ਝਾਕੀਆਂ ਨਿਕਲਦੀਆਂ ਨੇ ਸਾਡੀਆਂ, ਕੈਰਲ ਸਿੰਗਿੰਗ ਨਿਕਲਦੀਆਂ ਨੇ, ਇਸ ਕਰਕੇ ਇਹਦੇ ਵਿੱਚ ਜਿਹੜਾ ਗੌਰਮੈਂਟ ਨੇ ਇੱਕ ਨਗਰ ਕੌਂਸਲਰ ਦੇ ਇਲੈਕਸ਼ਨ ਰੱਖ ਦਿੱਤੇ ਨੇ ਨਗਰ ਨਿਗਮ ਦੇ, ਉਹਦੇ ਵਿੱਚ ਮਸੀਹ ਭਾਈਚਾਰੇ ਦੇ ਵਿੱਚ ਬੜਾ ਰੋਸ ਆ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਸੀ ਕਿ ਜਿਹੜੀ ਇਹ ਚੋਣਾਂ ਦੀ ਡੇਟ ਆ ਇਹਨੂੰ ਅੱਗੇ ਕੀਤਾ ਜਾਵੇ, ਔਰ ਸਾਨੂੰ ਡੀਸੀ ਸਾਹਿਬ ਨੇ ਬੜਾ ਵਿਸ਼ਵਾਸ ਦਿਵਾਇਆ ਆ ਕਿ ਅਸੀਂ ਇਸ ਚੀਜ਼ ਨੂੰ ਤੁਹਾਡੇ ਮੰਗ ਪੱਤਰ ਤੇ ਅਸੀਂ ਗੌਰ ਕਰਾਂਗੇ ਔਰ ਅਸੀਂ ਜੋ ਵੀ ਸਾਡੇ ਕੋਲ ਹੋਊਗਾ ਅਸੀਂ ਜ਼ਰੂਰ ਕਰਾਂਗੇ।
ਪ੍ਰਿੰਸ ਹੋਤਾ ਹੈ ਜੀ। ਮੈਂ ਜ
ਅੱਛਾ ਭਾਜੀ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ ਡੀਸੀ ਸਾਹਿਬ ਨੂੰ, ਕਿਸ ਵਿਸ਼ੇ ਨੂੰ ਲੈ ਕੇ ਮੰਗ ਪੱਤਰ ਦੇਣ ਆਏ ਹੋ?
ਅਸੀਂ ਅੱਜ ਮਸੀਹ ਭਾਈਚਾਰੇ ਵੱਲੋਂ ਮੰਗ ਪੱਤਰ ਦੇਣ ਆਏ ਹਾਂ ਕਿ ਜਿਸ ਵਿੱਚ ਨਗਰ ਨਿਗਮ ਸਰਕਾਰ ਨੇ ਨਗਰ ਨਿਗਮ ਚੋਣਾਂ, ਕੌਂਸਲਰ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਇੱਕੀ ਦਸੰਬਰ ਨੂੰ, ਜਿਸ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਮਸੀਹ ਭਾਈਚਾਰੇ ਦਾ ਸਾਲ ਦੇ ਵਿੱਚ ਇੱਕੋ ਹੀ ਤਿਉਹਾਰ ਆ ਜਿਸ ਨੂੰ ਪੂਰੇ ਮਹੀਨੇ ਦੇ ਵਿੱਚ ਅਸੀਂ ਮਨਾਉਂਦੇ ਹਾਂ। ਸਾਰਾ ਮਹੀਨਾ ਤਿਉਹਾਰਾਂ ਦਾ ਮਹੀਨਾ ਆ। ਸਾਰਾ ਮਹੀਨੇ ਦੇ ਵਿੱਚ ਕੈਰਲ ਸਿੰਗਿੰਗ ਅਤੇ ਸ਼ੋਭਾ ਯਾਤਰਾਵਾਂ ਕੱਢੀਆਂ ਜਾਂਦੀਆਂ ਆ, ਅਤੇ ਜਿਸ ਵਿੱਚ ਅਸੀਂ ਡੀ ਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਆ ਕਿ ਇਸ ਚੋਣਾਂ ਦੀ ਡੇਟ ਨੂੰ ਅਗਲੇ ਮਹੀਨੇ ਕਰ ਦਿੱਤਾ ਜਾਵੇ ਤਾਂ ਜੋ ਇਸ ਤਿਉਹਾਰ ਨੂੰ ਅਸੀਂ ਸ- ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਾਸਟਰ ਪ੍ਰਿੰਸ ਜੋਸਫ ਹੈ।
ਅ, ਜੀ ਸਰ, ਅੱਜ ਜਿਹੜਾ ਮੰਗ ਪੱਤਰ ਦੇਣਾ ਹੈ ਉਹਨੂੰ ਲੈ ਕੇ ਕੀ ਕਹਿਣਾ?
ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਹ ਡੇਟ ਰੱਖੀ ਗਈ ਹੈ ਚੋਣਾਂ ਦੀ, ਇਹ ਥੋੜ੍ਹੀ ਅੱਗੇ ਕੀਤੀ ਜਾਵੇ ਤਾਂ ਕਿ ਜਿੰਨੇ ਵੀ ਮਸੀਹ ਲੋਕ ਨੇ, ਪਰਮੇਸ਼ਵਰ ਦੇ ਲੋਕ ਨੇ, ਜਿਹੜੇ ਇਸ ਦਿਨ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਨੇ, ਉਹ ਆਪਣੇ ਪੂਰੇ ਟਾਈਮ ਦੇ ਨਾਲ ਇਸ ਪੂਰੇ ਆਨੰਦ ਨੂੰ ਮਨਾ ਸਕਣ, ਤਾਂ ਕਿ ਪਰਮੇਸ਼ਵਰ ਦੇ ਸੁਸਮਾਚਾਰ ਦੇ ਵਿੱਚ ਵਾਧਾ ਹੋ ਸਕੇ ਤੇ ਕੋਈ ਵੀ ਰੁਕਾਵਟ ਨਾ ਆਵੇ ਤੇ ਸਾਰੇ ਲੋਕ ਆਪਣੀ ਚੋਣ ਦਾ ਵੀ ਇਸਤੇਮਾਲ ਕਰ ਸਕਣ। ਸਾਰਿਆਂ ਨੂੰ ਜੈ ਮਸੀਹ ਕੀ।